ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਤੀਰ ਤੋਂ ਚਾਰ ਨਿਸ਼ਾਨ ਲਗਾਏ। ਇੱਕ ਚੀਜ਼ ਤੋਂ ਬਣਾਵਾਂਗੇ ਆਪਾਂ ਚਾਰ ਤਰ੍ਹਾਂ ਦੇ drink, ਉਹ ਵੀ ਬਹੁਤ ਹੀ ਜ਼ਿਆਦਾ ਹੈਲਥੀ ਤੇ ਬਹੁਤ ਹੀ ਜ਼ਿਆਦਾ ਟੇਸਟੀ। ਇੱਕ ਵਾਰੀ ਤੁਸੀਂ ਬਣਾਓਗੇ ਤਾਂ ਰੋਜ਼ ਦਿਲ ਕਰੂਗਾ। ਤੇ ਉਸ ਦੇ ਲਈ ਆਪਾਂ ਸਭ ਤੋਂ ਪਹਿਲਾਂ ਇੱਕ ਬਰਤਨ ਲੈ ਲੈਣਾ। ਆਪਾਂ ਲਈਏ ਜੀ ਕੜਾਈ ਤੇ ਉਹਦੇ ਵਿੱਚ ਆਪਾਂ 1 ਲੀਟਰ ਦੁੱਧ ਲੈ ਲਾਂਗੇ ਤੇ ਦੁੱਧ ਦੇ ਨਾਲ ਨਾਲ ਆਪਾਂ ਥੋੜੀ ਜੀ ਮਲਾਈ ਵੀ ਲਵਾਂਗੇ, ਕਿਉਂਕਿ ਜਦੋਂ ਮਲਾਈ ਉਤਰ ਜਾਂਦੀ ਹੈ ਤਾਂ ਦੁੱਧ ਥੋੜਾ ਜਿਹਾ ਪਤਲਾ ਹੋ ਜਾਂਦਾ, ਆਪਾਂ ਉਹ ਨਹੀਂ ਰੱਖਣਾ। ਥੋੜੀ ਜਿਹੀ ਆਪਾਂ ਵਿੱਚ ਮਲਾਈ ਮਿਕਸ ਕਰ ਲਈ। ਦੁੱਧ ਨੂੰ ਜਦੋਂ ਗਰਮ ਹੋ ਗਿਆ, ਉਬਾਲੇ ਆਉਣ ਲੱਗੇ, ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ 5-7 ਧਾਗੇ ਕੇਸਰ ਦੇ ਪਾ ਦੇਣੇ ਹੈ, ਜਿਹਦੇ ਨਾਲ ਦੁੱਧ 'ਚ ਕਲਰ ਵੀ ਆਊਗਾ ਤੇ ਇਹਦਾ ਟੇਸਟ ਹੈ ਜਿਹੜਾ ਉਹ ਬਹੁਤ ਵਧੀਆ ਹੋ ਜਾਊਗਾ। ਉਸ ਤੋਂ ਬਾਅਦ ਇਹਨੂੰ ਤੁਸੀਂ ਨਾਲ ਨਾਲ ਹਿਲਾਉਂਦੇ ਰਹਿਣਾ ਹੈਗਾ। ਫਿਰ ਆਪਾਂ ਇੱਕ ਚਮਚ ਕਸਟਰਡ ਪਾਊਡਰ ਲੈ ਲਿਆ ਗਾ, ਉਹ ਆਪਣੇ ਕੋਲੇ ਘਰ ਦੇ ਵਿੱਚ ਹੁੰਦਾ ਹੀ ਹੈ। ਥੋੜਾ ਜਿਹਾ ਆਪਾਂ ਪਾਣੀ ਲਿਆ, ਅੱਜ ਕੱਲ੍ਹ ਆਪਣੀ ਟੈਂਕੀ ਦਾ ਪਾਣੀ ਵੀ ਫੁੱਲ ਗਰਮ ਹੁੰਦਾ ਤੇ ਇਹ 1 ਮਿੰਟ ਵਿੱਚ ਹੀ ਵਿੱਚ ਘੁਲ ਗਿਆ ਤੇ ਇਹਦੀਆਂ ਗੱਠਾਂ ਵਗੈਰਾ ਬਿਲਕੁਲ ਨਹੀਂ ਬਣਨੀਆਂ ਚਾਹੀਦੀਆਂ। ਇਹਨੂੰ ਆਪਾਂ ਦੁੱਧ 'ਚ ਪਾਤਾ। ਇਹ ਹੈਗਾ ਆਪਸ਼ਨਲ, ਜੇ ਤੁਸੀਂ ਚਾਹੋ ਤਾਂ ਸਕਿੱਪ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਦੁੱਧ ਦਾ ਟੇਸਟ ਹੈ ਬਹੁਤ ਵਧੀਆ ਹੋ ਜਾਊਗਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਇਲਾਇਚੀ ਤੇ ਸੌਂਫ ਦਾ ਪਾਊਡਰ। ਆਪਾਂ ਇਹ ਮਿਕਸ ਕਰਕੇ ਗ੍ਰਾਈਂਡ ਕੀਤਾ ਹੋਇਆ ਤੇ ਇਹਦੇ ਵਿੱਚੋਂ ਆਪਾਂ ਚੁਟਕੀ ਭਰ ਦੁੱਧ ਦੇ ਵਿੱਚ ਪਾ ਦਾਂਗੇ। ਫਿਰ ਆਪਾਂ ਪਾਵਾਂਗੇ ਆਪਣੀ ਮਰਜ਼ੀ ਦੇ ਡਰਾਈ ਫਰੂਟ, ਜਿਹੜੇ ਤੁਹਾਨੂੰ ਜ਼ਿਆਦਾ ਪਸੰਦ ਹੈ, ਪਰ ਤੁਸੀਂ ਇਹਦੇ ਵਿੱਚ ਕਿਸ਼ਮਿਸ਼ ਨਾ ਪਾਇਓ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਇਹਨੂੰ ਬਣਨ ਤੇ ਜ਼ਿਆਦਾ ਦੇਰ ਨਹੀਂ ਲੱਗਦੀ, ਉਬਲਣ ਤੋਂ ਬਾਅਦ 7-8 ਮਿੰਟਾਂ ਦੇ ਵਿੱਚ ਹੀ ਇਹ ਦੁੱਧ ਤਿਆਰ ਹੋ ਜਾਂਦਾ। ਇਹਨੂੰ ਆਪਾਂ ਕੋਈ ਜ਼ਿਆਦਾ ਗਾੜਾ ਨਹੀਂ ਕਰਨਾ। ਬੰਦ ਕਰਨ ਤੋਂ 1-2 ਮਿੰਟ ਪਹਿਲਾਂ ਆਪਾਂ ਇਹਦੇ ਵਿੱਚ ਪਾਈ ਹੈ ਜੀ ਪੀਸੀ ਹੋਈ ਮਿਸ਼ਰੀ। ਜਿੰਨੇ ਮਿੱਠੇ ਦੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਆਪਾਂ ਚੀਨੀ ਨਹੀਂ ਪਾਈ, ਤੁਸੀਂ ਪਾਉਣੀ ਚਾਹੋ ਤਾਂ ਪਾ ਸਕਦੇ ਹੋ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ, ਤੁਹਾਡਾ ਬਹੁਤ ਧੰਨਵਾਦ ਹੋਵੇਗਾ। ਉਸ ਤੋਂ ਬਾਅਦ ਆਪਾਂ ਗੈਸ ਨੂੰ ਕਰਤਾ ਬੰਦ, 2 ਘੰਟਿਆਂ ਲਈ ਇਹਨੂੰ ਠੰਡਾ ਰੱਖ ਦਾਂਗੇ। ਉੱਪਰ ਜਾਲੀ ਦੇਤੀ। ਇਹ ਜੇ ਤੁਸੀਂ ਪੱਖਾ ਛੱਡੋਗੇ ਤਾਂ ਇਹ ਜਲਦੀ ਠੰਡਾ ਹੋ ਜੂ, ਪਰ ਜਦੋਂ ਦੁੱਧ ਦੇ ਉੱਪਰ ਮਲਾਈ ਆ ਗਈ ਤਾਂ ਤੁਸੀਂ ਉਹਦੇ ਉੱਪਰ ਹਲਕੀ ਜੀ ਹੈਂਡੀ ਮਾਰ ਦੇਣੀ ਹੈ। ਜਦੋਂ ਇਹ ਠੰਡਾ ਹੋ ਗਿਆ, ਇਹਨੂੰ ਕਰਤਾ ਜੀ ਗ੍ਰਾਈਂਡ ਤਾਂ ਕਿ ਇਹ ਵਿੱਚ ਹੀ ਮਿਕਸ ਹੋ ਜੇ, ਕਿਉਂਕਿ ਬੱਚੇ ਇਹੋ ਜਿਹਾ ਦੁੱਧ ਪੀਂਦੇ ਨਹੀਂ। ਫਿਰ ਆਪਾਂ ਇਹਨੂੰ ਇੱਕ ਬਾਉਲ 'ਚ ਕੱਢ ਲਾਂਗੇ। ਫਿਰ ਇਹਨੂੰ ਆਪਾਂ ਫਰਿੱਜ ਦੇ ਵਿੱਚ ਲਗਾ ਦਾਂਗੇ 3-4 ਘੰਟਿਆਂ ਦੇ ਲਈ, ਤਾਂ ਕਿ ਇਹ ਪੂਰਾ ਠੰਡਾ ਹੋ ਜੇ, ਕਿਉਂਕਿ ਕੋਈ ਵੀ drink ਬਣਾਉਣਾ ਉਹ ਠੰਡੇ ਤੋਂ ਬਿਨਾਂ ਵਧੀਆ ਨਹੀਂ ਲੱਗਦਾ। ਫਿਰ ਆਪਾਂ ਇਹਨੂੰ ਤਿਆਰ ਕਰਾਂਗੇ ਚਾਰ ਤਰ੍ਹਾਂ ਦੇ drink ਇਹਦੇ।
ਸਭ ਤੋਂ ਪਹਿਲਾਂ ਇੱਕ ਗਲਾਸ 'ਚ ਆਪਾਂ ਪਾ ਲਏ ਜੀ ਚੀਆ ਸੀਡਸ। ਇਹਨਾਂ ਨੂੰ ਆਪਾਂ ਭਿਓ ਕੇ ਰੱਖਿਆ ਹੋਇਆ ਸੀ। 2 ਚਮਚਾ ਆਪਾਂ ਪਾਏ ਤੇ ਫਿਰ ਆਪਾਂ ਬਣਾਇਆ ਹੋਇਆ ਦੁੱਧ ਇਹਦੇ ਵਿੱਚ ਪਾਤਾ ਤੇ ਇਹਦੇ ਉੱਪਰ ਆਪਾਂ ਆਪਣੀ ਪਸੰਦ ਦੇ ਡਰਾਈ ਫਰੂਟ ਪਾਤੇ। ਇਹ ਸਿੰਪਲ ਤਰੀਕੇ ਦਾ, ਜਿਹਨੂੰ ਜ਼ਿਆਦਾ ਠੰਡਕ ਲਈ ਲੋੜ ਹੈ ਉਹ ਲੈ ਸਕਦਾ। ਉਸ ਤੋਂ ਬਾਅਦ ਆਪਾਂ ਬਣਾਵਾਂਗੇ ਜੀ ਬੱਚਿਆਂ ਦੀ ਪਸੰਦ ਦਾ ਸਟ੍ਰਾਬੇਰੀ ਫਲੇਵਰ। ਗਲਾਸ ਦੇ ਚਾਰੋਂ ਸਾਈਡਾਂ ਤੇ ਆਪਾਂ ਸਟ੍ਰਾਬੇਰੀ ਸਿਰਪ ਲਗਾ ਦਾਂਗੇ ਤੇ ਉਹਦੇ ਵਿੱਚ ਫਿਰ ਆਪਾਂ ਪਾਵਾਂਗੇ ਇਹ ਮਿਲਕ ਜਿਹੜਾ ਆਪਾਂ ਤਿਆਰ ਕੀਤਾ ਸੀ। ਤੇ ਇਹਦੇ ਉੱਪਰ ਤੁਸੀਂ ਡਰਾਈ ਫਰੂਟ ਵਗੈਰਾ ਪਾ ਸਕਦੇ ਹੋ, ਕੋਈ ਟੂਟੀ ਫਰੂਟੀ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਫਿਰ ਥੋੜ੍ਹੇ ਜਿਹੇ ਸਿਰਪ ਨਾਲ ਉੱਪਰੋਂ ਕਰ ਦਾਂਗੇ ਡੈਕੋਰੇਟ। ਤੇ ਬੱਚਿਆਂ ਨੇ ਬੜਾ ਖੁਸ਼ ਹੋ ਕੇ ਇਹਨੂੰ ਪੀਤਾ। ਤੇ ਫਿਰ ਆਪਾਂ ਕਰਾਂਗੇ ਜੀ ਤੀਸਰਾ ਗਲਾਸ ਤਿਆਰ ਤੇ ਉਹਦੇ ਲਈ ਆਪਾਂ ਲਵਾਂਗੇ ਚਾਕਲੇਟ ਫਲੇਵਰ, ਕਿਉਂਕਿ ਸੁਖਮ ਨੂੰ ਚਾਕਲੇਟ ਫਲੇਵਰ ਹੀ ਪਸੰਦ ਹੈ। ਉਸੇ ਤਰ੍ਹਾਂ ਹੀ ਉਹਦਾ ਸਿਰਪ ਹੈ ਜਿਹੜਾ ਆਪਾਂ ਗਲਾਸ ਤੇ ਲਗਾ ਲਾਂਗੇ ਤੇ ਉਹਦੇ ਵਿੱਚ ਆਪਾਂ ਮਿਲਕ ਨੂੰ ਪਾ ਦਾਂਗੇ। ਫਿਰ ਉਸੇ ਤਰ੍ਹਾਂ ਹੀ ਆਪਾਂ ਡਰਾਈ ਫਰੂਟ ਪਾਉਣੇ ਆ ਤੇ ਇਹਨੂੰ ਫਿਰ ਆਪਾਂ ਡੈਕੋਰੇਟ ਕਰਤਾ। ਤੇ ਇਹਦਾ ਜਿਹੜਾ ਟੇਸਟ ਸੀ ਉਹ ਉਸ ਤੋਂ ਵੀ ਵਧੀਆ ਸੀ। ਜਦੋਂ ਆਪਾਂ ਚਾਰੇ ਗਲਾਸ ਹੀ ਚੈੱਕ ਕੀਤੇ ਤਾਂ ਵਾਕਈ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਮਿੰਟਾਂ ਦੇ ਵਿੱਚ ਇੱਕੋ ਤਰੀਕੇ ਦੇ ਨਾਲ ਚਾਰ drink ਤਿਆਰ ਹੋ ਜਾਣਗੇ ਤੇ ਸਾਰੇ ਹੀ ਖੁਸ਼ ਹੋ ਜਾਣਗੇ, ਜਿਹਨੂੰ ਜਿਹੜੀ ਪਸੰਦ ਚਾਹੀਦੀ ਹੈ। ਉਸ ਤੋਂ ਬਾਅਦ ਆਪਾਂ ਚੌਥੇ ਗਲਾਸ ਵਿੱਚ ਕੀ ਕਰਨਾ ਜੀ, ਆਪਾਂ ਮਿਲਕ ਪਾਉਣ ਤੋਂ ਬਾਅਦ ਇਹਦੇ ਵਿੱਚ ਪਾ ਲੈਣਾ ਆਪਾਂ ਕੋਈ ਵੀ ਸਕੈਸ਼। ਤੁਸੀਂ ਕੋਈ ਰੂਹ ਅਫਜ਼ਾ ਲੈ ਸਕਦੇ ਹੋ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਕੈਸ਼ ਯੂਜ਼ ਕਰ ਸਕਦੇ ਹੋ ਜਿਹੜਾ ਤੁਹਾਨੂੰ ਪਸੰਦ ਹੋਵੇ। ਤੇ ਇਹਨੂੰ ਮਿਕਸ ਕਰਤਾ ਤੇ ਇਹਦਾ ਕਲਰ ਦੇਖੋ ਬਹੁਤ ਸੋਹਣਾ ਆ ਗਿਆ, ਲਾਈਟ ਪਿੰਕ ਇਹਦਾ ਕਲਰ ਆਇਆ ਤੇ ਇਹਦਾ ਟੇਸਟ ਵੀ ਓਨਾ ਹੀ ਜ਼ਿਆਦਾ ਵਧੀਆ ਸੀ। ਤੇ ਇਸੇ ਤਰ੍ਹਾਂ ਇਹ ਬਹੁਤ ਹੀ ਸੌਖਾ ਤਰੀਕਾ ਹੈ, ਹੈਲਥੀ ਚੀਜ਼ਾਂ ਤਿਆਰ ਹੁੰਦੀਆਂ ਗਰਮੀ ਦੇ ਦਿਨ ਤੇ ਹੁਣ ਬੱਚਿਆਂ ਦੀਆਂ ਛੁੱਟੀਆਂ ਸ਼ੁਰੂ ਹੋ ਗਈਆਂ। ਤੁਸੀਂ ਹਰ ਤਰ੍ਹਾਂ ਦੇ ਇਸ ਤਰੀਕੇ ਨਾਲ drink ਬਣਾ ਕੇ ਤਿਆਰ ਕਰ ਸਕਦੇ ਹੋ। ਆਪਣੀ ਮਰਜ਼ੀ ਦਾ drink ਤਿਆਰ ਕਰਨ ਲਈ ਸਭ ਤੋਂ ਪਹਿਲਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਠੰਡਾ ਕਰ ਲੈਣਾ, ਕਿਉਂਕਿ ਠੰਡੇ ਬਗੈਰ ਇਹਦਾ ਟੇਸਟ ਨਹੀਂ ਆਉਣਾਗਾ। ਚਾਰੋਂ ਦੇ ਚਾਰੋਂ ਫਲੇਵਰ ਬਹੁਤ ਹੀ ਜ਼ਿਆਦਾ ਟੇਸਟੀ ਤੇ ਦੇਖਣ ਵਿੱਚ ਬਹੁਤ ਹੀ ਵਧੀਆ ਲੱਗ ਰਹੇ ਸੀ। ਤੇ ਛੁੱਟੀਆਂ ਵਿੱਚ ਤੁਸੀਂ ਬੱਚਿਆਂ ਲਈ ਇਹ ਜ਼ਰੂਰ ਬਣਾਇਓ। ਮੇਰੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।